ਬੀਤੇ ਦਿਨੀ ਕਾਰ ਸਵਾਰ ਦੋ ਨੌਜਵਾਨਾਂ ਵੱਲੋਂ ਇੱਕ ਫਿਲਮੀ ਢੰਗ ਨਾਲ ਇੱਕ ਔਰਤ ਤੋਂ ਨਗਦੀ ਅਤੇ ਸਮਾਨ ਖੋਹੀ ਗਈ ਸੀ। ਇਹ ਘਟਨਾ ਸਾਰੀ ਸੀਸੀਟੀਵੀ ਵਿੱਚ ਕੈਦ ਹੋ ਗਈ ਅਤੇ ਵੀਡੀਓ ਵਾਇਰਲ ਹੁੰਦਿਆਂ ਹੀ ਅਤੇ ਸ- ਸਮਾਚਾਰ ਪ੍ਰਾਪਤ ਹੁੰਦਿਆਂ ਹੀ ਡੀਐਸਪੀ ਬਾਘਾ ਪੁਰਾਣਾ ਦਲਵੀਰ ਸਿੰਘ ਸਿੱਧੂ ਅਤੇ ਥਾਣਾ ਮੁਖੀ ਬਾਘਾ ਪੁਰਾਣਾ ਜਸਵਰਿੰਦਰ ਸਿੰਘ ਸਿੱਧੂ ਅਤੇ ਥਾਣਾ ਮੁਖੀ ਸਮਾਲਸਰ ਦਿਲਬਾਗ ਸਿੰਘ ਵੱਲੋਂ ਇੱਕ ਟੀਮ ਦਾ ਗਠਨ ਕਰਕੇ ਤੁਰੰਤ ਕਾਰਵਾਈ ਸ਼ੁਰੂ ਕਰਦਿਆਂ ਹੋਇਆਂ ਇਹਨਾਂ ਚੋਰਾਂ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਅਤੇ ਇਸ ਮੌਕੇ ਡੀਐਸਪੀ ਬਾਘਾ ਪੁਰਾਣਾ ਦਲਵੀਰ ਸਿੰਘ ਸਿੱਧੂ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਸਾਰੀ ਜਾਣਕਾਰੀ ਪ੍ਰੈਸ ਵਿੱਚ ਸਾਂਝੀ ਕੀਤੀ ਗਈ। ਆਓ ਕਰਦੇ ਹਾਂ ਡੀਐਸਪੀ ਦਲਵੀਰ ਸਿੰਘ ਸਿੱਧੂ ਨਾਲ ਗੱਲਬਾਤ।
ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ। ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜੇਆਣਾ, ਜਿਨ੍ਹਾਂ ਦੀ ਉਮਰ ਤਕਰੀਬਨ ਪਚਵੰਜਾ ਸਾਲ ਹੈ, ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮ੍ਹਾਂ ਕਰਾਏ ਨੇ, ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜਿਊਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ, ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ। ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾ ਕਾਰ ਪਿੱਛੋਂ ਆਈ ਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜਿਊਲਰ ਦੇ ਅੱਗੇ, ਤੇ ਜਦੋਂ ਇਹ ਪੌੜੀ ਚੜ੍ਹਨ ਹੀ ਲੱਗੀ ਉਹਨਾਂ ਦੀ ਦੁਕਾਨ ਤੇ, ਤੇ ਇਹਨਾਂ ਦਾ ਪਰਸ ਖੋਹ ਕੇ ਉਹ ਭੱਜ ਗਏ। ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ, ਪਰ ਉਹ ਕਾਬੂ ਨਹੀਂ ਆਏ। ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਕ 'ਚ ਖੜੇ ਨੇ, ਉਹਨਾਂ ਨੇ ਪਿੱਛਾ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ, ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਅ, ਰੋਡੇ ਪਿੰਡ ਦੀ ਹੈਗੀ ਹੈ। ਫਿਰ ਅਸੀਂ ਟੀਮਾਂ ਆਪਦੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ, ਤੇ ਅ, ਦੋਨੇ ਮੇਰੇ ਐਸਐਚਓ, ਵੱਖ-ਵੱਖ ਟੀਮਾਂ ਸਾਡੀਆਂ ਪੀਸੀਆਰ ਦੀਆਂ, ਸਾਰਿਆਂ ਨੇ ਲੱਗ ਕੇ ਇਹ ਉੱਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇ ਪਿੰਡ ਤੋਂ ਥੋੜਾ ਦੂਰ ਜਾ ਕੇ, ਉੱਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਤੇ ਨੇ। ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ, ਉਹ ਹਜੇ ਫੜਨਾ ਬਾਕੀ ਹੈ। ਇਹਨਾਂ ਤੋਂ ਅ, ਪੁੱਛਗਿੱਛ ਤੋਂ ਟੋਟਲ ਜਿਹੜੀ ਵਾਰਦਾਤ 'ਚ ਖੋਹੀ ਗਈ ਰਕਮ ਸੀ ਉਹ ਚੌਂਤੀ ਹਜ਼ਾਰ ਰੁਪਏ ਸੀਗੇ, ਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ ਚੇਨਾਂ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ਾਤ ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ। ਚੌਂਤੀ ਹਜ਼ਾਰ ਦੋ ਸੌ ਰੁਪਏ ਵਿੱਚੋਂ ਬਾਈ ਹਜ਼ਾਰ ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗਾ, ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ। ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ, ਸ਼੍ਰੀ ਵਿਵੇਕਸ਼ੀਲ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਉਹ ਗਾਈਡੈਂਸ ਦੇ ਰਹੇ ਸੀਗੇ, ਗਾਈਡਲਾਈਨਸ ਦੇ ਰਹੇ ਸੀ। ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚ ਕਾਮਯਾਬ ਹੋਏ ਹਾਂ। ਤੇ ਇਹਦੇ ਚ ਅ, ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ, ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ, ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਰਦਾਤ 'ਚ ਇਨਵੋਲਵਡ ਹੈਗੇ ਨੇ ਜਾਂ ਨਹੀਂ, ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼, ਜਲਦੀ ਫੜ ਕੇ ਲਿਆਂਦਾ ਜਾਏ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ?
ਹਜੇ ਤੱਕ ਜੋ ਪੁੱਛਗਿੱਛ ਹੋਈ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ। ਇਹ ਨਸ਼ੇ ਕਰਨ ਦੇ ਆਦੀ ਹੈ। ਇਹਨਾਂ ਨੇ ਜਿਹੜੇ ਪੈਸੇ ਅ, ਜਿਹੜੇ ਹੈਗੇ ਨੇ ਉਹ ਨਸ਼ੇ 'ਚ ਹੀ ਲਾਏ ਨੇ। ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦਿਆ ਹੈਗਾ, ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਾਬੂ ਕਰ ਲਾਂਗੇ।
ਕਿੰਨੇ ਘੰਟਿਆਂ ਦੇ ਵਿੱਚ ਟਰੇਸ ਹੋ ਗਿਆ ਸਾਰਾ ਮਾਮਲਾ ਜੀ?
ਇਹ ਤਕਰੀਬਨ ਦੋ ਤੋਂ ਢਾਈ ਘੰਟੇ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ, ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ, ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ, ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸਸ ਲਾ ਕੇ ਗੱਡੀ ਟਰੇਸ ਕੀਤੀ, ਫਿਰ ਬੰਦੇ ਟਰੇਸ ਕੀਤੇ ਤੇ ਜਲਦੀ ਇਹ ਹੱਲ ਹੋ ਗਿਆ ਜੀ।
ਸਰ, ਅ, ਜਿਵੇਂ ਕਿਹਾ ਗਿਆ ਕਿ ਲੇਡੀਜ਼ ਦੇ ਕੋਲ ਸੱਤ ਲੱਖ ਦੇ ਕਰੀਬ ਰਕਮ ਸੀ, ਇਹ ਕੀ ਮਾਮਲਾ ਸੀਗਾ ਜੀ?
ਉਹ ਉਹ ਐਕਚੁਅਲੀ ਮਿਸਕਨਸੈਪਸ਼ਨ ਹੋ ਗਈ, ਉਹ there is ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ। ਉਹ ਦੱਸ ਰਹੇ ਸੀ ਕਿ ਉਹ ਪਹਿਲਾਂ ਸੱਤ ਲੱਖ ਦਾ ਉਹਨਾਂ ਦੀ ਕੋਲ ਲਿਮਿਟ ਸੀਗੀ, ਉਹਦੇ ਵਿੱਚੋਂ ਸਾਢੇ ਚਾਰ ਲੱਖ ਉਹ ਦੋ ਕੁ ਦਿਨ ਪਹਿਲਾਂ ਜਮ੍ਹਾਂ ਕਰਾ ਗਏ ਸੀ, ਡੇਢ ਲੱਖ ਕੱਲ੍ਹ ਜਮ੍ਹਾਂ ਕਰਾਇਆ ਸੀ। ਉਸ ਤੋਂ ਬਾਅਦ ਉਹਦੇ ਕੋਲ ਜਿਹੜੇ ਬਚਦੇ ਸੀ ਉਹ ਚੌਂਤੀ ਹਜ਼ਾਰ ਰੁਪਏ ਸੀ, ਜਿਸ ਚੋਂ ਕੁਝ ਰੁਪਏ ਉਹਨੇ ਨੇ ਸੁਨਿਆਰੇ ਦੇ ਦੇਣੇ ਸੀਗੇ। ਪਰ ਉਹ ਜਦੋਂ ਉਹਨਾਂ ਨੇ ਕੱਲੀ ਲਿਮਿਟ ਤੱਕ ਹੀ ਸੁਣਿਆ ਵੀ ਲਿਮਿਟ ਕਿੰਨੀ ਹੈਗੀ ਹੈ, ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ ਸੱਤ ਲੱਖ। ਇਹ ਸੱਤ ਲੱਖ ਨਹੀਂ ਸੀਗਾ, ਚੌਂਤੀ ਹਜ਼ਾਰ ਸੀਗਾ, ਜਿਸ ਚੋਂ ਬਾਈ ਹਜ਼ਾਰ ਰੁਪਏ ਰਿਕਵਰ ਹੋ ਚੁੱਕਿਆ ਹੈ ਤੇ ਬਾਕੀ ਵੀ ਅਸੀਂ ਜਲਦੀ ਕਰ ਲਾਂਗੇ। ਤੇ ਇੱਕ
ਸਰ ਸਰ ਜੋ ਫੜੇ ਗਏ ਵਿਅਕਤੀ ਹਨ, ਕਿੱਥੋਂ ਕਿੱਥੋਂ ਦੇ ਹਨ ਜੀ?
ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇ ਪਿੰਡ ਦੇ ਹੈਗੇ ਨੇ ਤੇ ਇਹ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ, ਪਰ ਨਸ਼ੇ ਕਰਨ ਦੇ ਆਦੀ ਨੇ, ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਇਹਨਾਂ ਕੋਲ ਪੈਸੇ ਨਹੀਂ ਸੀਗੇ, ਇਹਨਾਂ ਨੇ ਇਹ ਲੁੱਟ ਖੋਹ ਕਰਕੇ ਨਸ਼ੇ ਤੇ ਹੀ ਖਰੀਦਣਾ ਸੀਗਾ।
ਸਰ, ਇਹ ਸੁਣ- ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਸੰਬੰਧ ਰੱਖਦੇ ਨੇ?
ਇਹਨਾਂ ਚੋਂ ਜੋ ਪਤਾ ਲੱਗਿਆ ਹੈਗਾ, ਜਿਹੜੇ ਨੇ ਖੋਹ ਕੀਤੀ ਸੀਗੀ, ਵਰਿੰਦਰ ਸਿੰਘ, ਉਹ ਕਬੱਡੀ ਖੇਡਦਾ ਹੈਗਾ। ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ, ਜਿਹੜਾ ਕਾਰ ਦਾ ਡਰਾਈਵਰ ਸੀ, ਜਿਸ ਦੀ ਕਾਰ ਹੈ, ਉਹ ਵੀ ਕਬੱਡੀ ਦਾ ਖਿਡਾਰੀ ਹੈਗਾ। ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ, ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਹੈਗੇ।
ਸਰ, ਸੁਣਨ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਸੀ ਇਹ।
ਨਹੀਂ, ਇਹ ਇਹ ਜਿਹਾ ਨਹੀਂ ਹੈਗਾ।
ਸਰ, ਇਹ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ?
ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ, ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ, ਉਹੀ ਚੀਜ਼ ਇਹਨਾਂ ਦੇ ਮਾਈਂਡ ਦੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲੇ ਪੈਸੇ ਹੋ ਸਕਦੇ ਨੇ, ਪਰ ਉਹਨੇ ਉਹ ਰਕਮ ਨਹੀਂ ਸੀ ਉਨੀ ਜਿੰਨੀ ਇਹਨਾਂ ਨੇ ਸੋਚਿਆ ਹੋਊਗਾ।
ਕੀ ਵਾਰਨਿੰਗ ਦੇਣਾ ਚਾਹੋਗੇ?
ਵਾਰਨਿੰਗ ਇਹੀ ਹੈ ਵੀ ਜੇ ਇਹੋ ਜਿਹੀ ਵਾਰਦਾਤਾਂ ਕਰੋਗੇ ਤਾਂ ਫੜੇ ਜਾਓਗੇ ਜਲਦੀ, ਇੱਕ ਨਾ ਇੱਕ ਦਿਨ ਫੜਿਆ ਜਾਣਾ। ਇੱਕ ਮੈਂ ਮੈਸੇਜ ਹੋਰ ਦੇਣਾ ਚਾਹੁੰਦਾ ਹੈ ਤੁਹਾਡੇ ਜ਼ਰੀਏ ਵੀ ਆਉਣ ਵਾਲਾ ਸੀਜ਼ਨ ਹੈ, ਫਸਲ ਦਾ ਸੀਜ਼ਨ ਹੈ, ਅ, ਲੋਕਾਂ ਨੂੰ ਪੈਸੇ ਬੈਂਕਾਂ ਚੋਂ ਲੈ ਕੇ ਜਾਂਦੇ ਨੇ, ਤਾਂ ਉਹ ਲੈ ਕੇ ਬੈਂਕਾਂ ਚੋਂ ਪੈਸੇ ਲੈ ਕੇ ਜਾਣ ਲੱਗੇ ਜ਼ਰੂਰ ਅਵੇਅਰ ਰਹਿਣ, ਕਿਉਂਕਿ ਬਹੁਤ ਉਹਨਾਂ ਦੀ ਪਸੀਨੇ ਦੀ ਹ- ਹੱਕ ਦੀ ਕਮਾਈ ਹੁੰਦੀ ਹੈ, ਜਿਹੜੀ ਕਿ ਇਹ ਜਿਹੇ ਚੋਰ ਉਚੱਕੇ ਲੈ ਜਾਂਦੇ ਨੇ। ਫਿਰ ਫੜੇ ਚੋਰ ਉਚੱਕੇ ਤਾਂ ਫੜੇ ਜਾਂਦੇ ਨੇ, ਜਿਵੇਂ ਇਹ ਤਾਂ ਕੱਲ੍ਹ ਹੀ ਫੜੇ ਗਏ, ਕੁਝ ਹੁੰਦਾ ਹਫ਼ਤੇ ਬਾਅਦ ਫੜੇ ਜਾਣਗੇ, ਮਹੀਨੇ ਬਾਅਦ ਫੜੇ ਜਾਣਗੇ, ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਉਹ ਜਿੰਨੀ ਡਿਲੇ ਹੋ ਜਾਏਗੀ ਉਹ ਉਹ ਰਿਕਵਰ ਕਰਨੀ ਔਖੀ ਹੋ ਜਾਂਦੀ ਹੈ।
ਸਰ।
ਇਸ ਕਰਕੇ ਮੇਰੀ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮ੍ਹਾਂ ਕਰਾਉਣ ਜਾਓ, ਕੈਸ਼ ਬੈਂਕ ਚੋਂ ਲੈਣ ਜਾਓ, ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ, ਇੱਕ ਦੋ ਬੰਦੇ ਨਾਲ ਜਾਓ ਤੇ ਉਹ ਜਿਹੜਾ ਕੰਮ ਲਈ ਜੇ ਤੁਸੀਂ ਕੈਸ਼ ਮੰਨ ਲਓ ਬੈਂਕ ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ, ਘਰੇ ਲੈ ਕੇ ਜਾਣਾ, ਤਾਂ ਉਹ ਕੰਮ ਨੂੰ ਪ੍ਰਾਇੋਰਟੀ ਦਿਓ, ਨਾ ਕਿ ਤੁਸੀਂ ਮਤਲਬ ਬੈਂਕ ਚੋਂ ਪੈਸੇ ਕਢਾਏ ਤੇ ਸਕੂਟਰ ਦੇ ਉੱਥੇ ਡਿੱਕੀ 'ਚ ਰੱਖੇ ਪੈਸੇ ਤੇ ਆਪ ਸਬਜ਼ੀ ਖਰੀਦਣ ਲੱਗੇ, ਉਹੀ ਜਿਹੀ ਅਣਗਹਿਲੀ ਨਾ ਕਰਿਆ ਕਰੋ।
ਸਰ, ਪੁਲਿਸ ਵੱਲੋਂ ਨਾਕੇ ਵੀ ਲਾਏ ਜਾਂਦੇ ਆ, ਚੈਕਿੰਗ ਵੀ ਕੀਤੀ ਜਾਂਦੀ ਹੈ, ਪਰ ਕਈ ਵਹੀਕਲ ਇੱਦਾਂ ਦੇਖੇ ਜਾਂਦੇ ਇਹਨਾਂ ਦੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਜਾਂ ਮੂੰਹ ਲਪੇਟ ਕੇ ਆਮ ਤੌਰ ਤੇ ਨੌਜਵਾਨਾਂ
ਉਹ ਉਹ ਅਸੀਂ ਉਹਦੇ ਰਿਗਾਰਡਿੰਗ ਅਸੀਂ ਵਿਸ਼ੇਸ਼ ਮੁਹਿੰਮ, ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਅਸੀਂ ਵਿਸ਼ੇਸ਼ ਮੁਹਿੰਮ ਚਲਾ ਰਹੇ ਹਾਂ। ਤੁਸੀਂ ਦੇਖੋਗੇ ਕਿ ਇਹੋ ਜਿਹੇ ਮੋਟਰਸਾਈਕਲ ਹੁਣ ਘੱਟ ਦਿਖਣਗੇ। ਅਸੀਂ ਪਟਾਕੇ ਵਾਲਿਆਂ ਦੇ ਖਿਲਾਫ ਵੀ ਚੱਲ ਰਹੇ ਹਾਂ, ਜਿਹੜੇ ਟਰੈਕਟਰਾਂ ਤੇ ਡੈਕ ਲਗਾ ਕੇ ਚੱਲਦੇ ਨੇ ਉਹਨਾਂ ਨੂੰ ਵੀ ਮੇਰੀ ਵਾਰਨਿੰਗ ਹੈ ਵੀ ਇਹ ਸ਼ਹਿਰ 'ਚ ਨਹੀਂ ਚੱਲ ਸਕਦਾ, ਤੁਸੀਂ ਆਪਦੇ ਖੇਤ 'ਚ ਵਜਾ ਸਕਦੇ ਹੋ ਪਰ ਸ਼ਹਿਰ 'ਚ ਇਹੋ ਜਿਹਾ ਨਾ ਕਰਿਆ ਕਰੋ, ਇਹ ਚੰਗਾ ਨਹੀਂ ਲੱਗਦਾ, ਇਹ ਮਤਲਬ ਗਲਤ ਹੈ।
ਸਰ, ਕੋਈ ਕਾਰਵਾਈ ਹੋਏਗੀ ਇਹਨਾਂ ਤੇ ਜੋ ਟਰੈਕਟਰ ਸ਼ਹਿਰ ਦੇ ਵਿੱਚ ਦੀ ਲੈ ਕੇ ਲੰਘਣਗੇ? ਕੋਈ ਨੱਬੇ ਪਰਸੈਂਟ ਹੁੰਦੀ ਨਹੀਂ ਹੈਗੀ ਕਾਰਵਾਈ।
ਇਹਨਾਂ ਦੇ ਚਲਾ ਅਸੀਂ ਅਸੀਂ ਚਲਾਨ ਕਰਾਂਗੇ ਇਹਨਾਂ ਦੇ ਜੀ, ਤੇ ਹੁਣ ਤਾਂ ਕੋਡ ਲੱਗਿਆ ਹੋਇਆ ਹੈ, ਜੇ ਹੁਣ ਵੀ ਇਹ ਜਾਰੀ ਰਹਿਣਗੇ, ਅਸੀਂ ਮੈਂ ਐਸਐਚਓ ਨੂੰ ਦੋਨਾਂ ਨੂੰ ਹੀ ਕਹਿ ਰਹੇ ਹਾਂ ਵੀ ਇਹੋ ਜਿਹਿਆਂ ਨੂੰ ਬੰਦ ਕਰੋ ਟਰੈਕਟਰਾਂ ਨੂੰ, ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਜੋ ਵੀ ਹੈ ਡੈਕ ਦਾ ਪਰਚਾ ਦਿਓ ਇਹਨਾਂ ਦੇ ਖਿਲਾਫ, ਇਹ ਹੋਏਗਾ ਜੀ।
ਠੀਕ ਹੈ।